ਪਰ ਮੈਂ ਕਦੇ ਇਹ ਗੱਲ ਨਹੀਂ ਸੀ ਸੋਚੀ ਸਾਡੀਆਂ ਧੀਆਂ ਨੂੰ, ਕੁੜੀਆਂ ਨੂੰ ਪੈਟਰੋਲ ਪੰਪ ਤੇ ਵੀ ਕੰਮ ਕਰਨਾ ਪਊਗਾ। ਇਹ ਗੱਲ ਸ਼ਾਇਦ ਤੁਹਾਡੇ ਸਮਝ 'ਚ ਨਾ ਆਵੇ ਕਿ ਤੁਹਾਨੂੰ ਐਂ ਲੱਗੇ ਵੀ ਐਡੀ ਕੀ ਗੱਲ ਆ ਯਾਰ, ਹੋਰ ਕੰਮ ਵੀ ਤਾਂ ਕਰਦੀਆਂ ਹੀ ਨੇ ਕੁੜੀਆਂ, ਜੇ ਪੈਟਰੋਲ ਪੰਪ ਤੇ ਲੱਗ ਗਈ ਤਾਂ ਕੀ ਗੱਲ ਸੀ। ਪੈਟਰੋਲ ਪੰਪ ਦਾ ਜਿਹੜਾ ਮਾਹੌਲ ਆ, ਉੱਥੇ ਜਾ ਕੇ ਇੱਕ ਕੁੜੀ ਪਹਿਲਾਂ ਤਾਂ ਆਪਣੇ ਕੱਪੜੇ ਚੇਂਜ ਕਰਦੀ ਆ, ਉਹੀ ਜਿਹੜੀ ਹੁੰਦੀ ਆ ਪੈਟਰੋਲੀਅਮ ਕੰਪਨੀ, ਉਹਦੀ ਸ਼ਰਟ ਪਾਉਂਦੀ ਆ, ਟੋਪੀ ਲੈਂਦੀ ਆ, ਹਨਾ। ਉਹਦੀ ਜਿਹੜੀ ਇੱਕ ਔਰਤ ਦਾ, ਇੱਕ ਔਰਤ ਚਾਹੇ ਕਿਸੇ ਵੀ ਹਾਲਾਤ 'ਚ ਹੋਵੇ, ਔਰਤ ਦੇ ਵਿੱਚ ਔਰਤਪਣ ਹਮੇਸ਼ਾ ਜਿਉਂਦਾ ਰਹਿੰਦਾ, ਔਰਤ ਦੇ ਵਿੱਚ ਇੱਕ ਨਜ਼ਾਕਤ ਰਹਿੰਦੀ ਆ। ਪਰ ਪੈਟਰੋਲ ਪੰਪ ਤੇ ਜਦੋਂ ਮੈਂ ਦੇਖਿਆ ਉਹਨੂੰ ਤਾਂ ਮੈਨੂੰ ਇਦਾਂ ਲੱਗਿਆ ਕਿ ਇਹ ਉਹ ਜਗ੍ਹਾ ਹੈ ਜਿਹੜੀ ਔਰਤ ਦੇ ਵਿਚਲੀ ਜਿਹੜੀ ਔਰਤ ਹੈ ਉਹਨੂੰ ਮਾਰ ਸਕਦੀ ਆ। ਇਸ ਗੱਲ ਦੇ ਮੈਂ ਕੋਈ ਵਿਰੋਧ 'ਚ ਨਹੀਂ ਆ, ਪਰ ਮੈਨੂੰ ਇਹ ਗੱਲ ਨੇ ਕਿਤੋਂ ਅੰਦਰੋਂ ਹਿਲਾਤਾ ਕਿ ਯਾਰ ਕਿੰਨੀ ਔਖੀ ਹੋਊਗੀ ਉਹ ਕੁੜੀ ਜਿਹੜੀ ਪੈਟਰੋਲ ਪੰਪ ਤੇ ਨੌਕਰੀ ਕਰਨ ਵਰਗਾ ਕੰਮ ਕਰਦੀ ਹੈ। ਉੱਥੋਂ ਮੇਰੇ ਮਨ 'ਚ ਆ ਗਿਆ ਕਿ ਮੇਰੀ ਕਿ ਮੇਰੀ ਕਿਸੇ ਫਿਲਮ ਦਾ ਕੋਈ ਕੇਂਦਰੀ ਪਾਤਰ ਆ ਜਿਹੜਾ ਕੁੜੀ ਦਾ, ਉਹ ਪੈਟਰੋਲ ਪੰਪ ਤੇ ਲੱਗਿਆ ਹੋਊਗਾ।